ਅਸੀਂ ਤੇ ਇੱਥੇ ਫਾਟਕ ਤੋਂ ਕੋਈ ਤਕਰੀਬਨ ਕਿੱਲਾ ਕੁ ਪਿੱਛੇ ਦੇਖਿਆ ਵੀ ਬਹੁਤ ਤੇਜ਼ ਕੋਲ ਦੀ ਲੰਘਿਆ ਵਾ, ਬਹੁਤ ਜ਼ਿਆਦਾ ਅੰਧਾ ਧੁੰਦ ਗੱਡੀ ਤੇਜ਼ ਵੱਜੀ ਆ।
ਆਇਆ ਰੇਹੜੀ ਦੇ ਕੋਲ ਖੜਾ ਸੀ, ਆਪਦੇ ਕੱਚੀ ਅਹ, ਚਿੱਟੀ ਲਕੀਰ ਤੋਂ ਸਾਈਡ ਤੇ ਇੱਕ ਲੱਤ ਕੀਤੀ ਸੀ ਇਦਾਂ, ਉੱਥੋਂ ਗੱਡੀ ਚੁੱਕ ਲਈ। ਗੱਡੀ ਘੱਟੋ ਘੱਟ ਦੋ ਸੌ ਦੀ ਸਪੀਡ ਤੇ ਜਾਰੀ ਸੀ, ਦੋ ਸੌ ਤੋਂ ਵੀ।
ਉਹ ਬੜੀ ਤੇਜ਼ੀ ਰਫ਼ਤਾਰ ਨਾਲ ਆਈ ਆ, ਉਹ ਆ ਕੇ ਰੇਹੜੀ ਵਾਲੇ ਦੇ ਨਾਲ ਟਕਰਾ ਗਈ ਆ ਜੀ। ਜਿਹੜਾ ਰੇਹੜੀ ਤੇ ਲਾ ਕੇ ਖੜਾ ਸੀਗਾ ਜੀ ਵਿਅਕਤੀ, ਉਹਦੀ ਡੈਥ ਹੋ ਗਈ ਆ ਜੀ। ਕਾਰ ਵਾਲਾ ਜਿਹੜਾ ਗੰਭੀਰ ਜ਼ਖਮੀ, ਉਹਨੂੰ ਸੁਲਤਾਨਪੁਰ ਜਿਹੜੇ ਉਹ ਲੈ ਗਏ ਆ ਜੀ।
SULTANPURLODHI ਕਪੂਰਥਲਾ ਮਾਰਗ ਤੇ ਵਾਪਰ ਗਿਆ ਭਿਆਨਕ ਸੜਕ ਹਾਦਸਾ, ਦੋ ਨੌਜਵਾਨਾਂ ਦੀ ਹੋ ਗਈ ਮੌਤ। ਤੇਜ਼ ਰਫ਼ਤਾਰ ਕਾਰ ਦੀ ਟੱਕਰ ਮਗਰੋਂ ਨੌਜਵਾਨ ਦੇ ਹੋਏ ਟੋਟੇ-ਟੋਟੇ, ਸੌ ਮੀਟਰ ਦੂਰ ਜਾ ਕੇ ਡਿੱਗੀ ਇੱਕ ਲੱਤ, ਗੱਡੀ ਕਿਤੇ ਹੋਰ ਤੇ ਇੰਜਣ ਕਿਤੇ ਹੋਰ, ਉੱਡ ਗਏ ਪਰਖੱਚੇ। ਮੌਕੇ ਤੇ ਪਹੁੰਚੀ ਪੁਲਿਸ ਕਰ ਰਹੀ ਮਾਮਲੇ ਦੀ ਜਾਂਚ। ਕਪੂਰਥਲਾ SULTANPURLODHI ਮਾਰਗ ਤੇ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ, ਜਿਸ ਵਿੱਚ ਦੋ ਨੌਜਵਾਨਾਂ ਦੀ ਦਰਦਨਾਕ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਤੇਜ਼ ਰਫ਼ਤਾਰ ਕਾਰ ਚਾਲਕ ਨੇ ਸੜਕ ਕੰਢੇ ਖੜ੍ਹੇ ਤਰਬੂਜਿਆਂ ਦੀ ਰੇਹੜੀ ਲਾਗੇ ਖੜ੍ਹੇ ਇੱਕ ਨੌਜਵਾਨ ਨੂੰ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਨੌਜਵਾਨ ਹਵਾ 'ਚ ਉੱਡ ਗਿਆ ਅਤੇ ਉਸ ਦੇ ਸਰੀਰ ਦੇ ਟੋਟੇ-ਟੋਟੇ ਹੋ ਗਏ। ਉਸ ਦੀ ਇੱਕ ਲੱਤ ਸੌ ਮੀਟਰ ਦੂਰ ਜਾ ਕੇ ਡਿੱਗੀ। ਟੱਕਰ ਤੋਂ ਬਾਅਦ ਗੱਡੀ ਚਾਲਕ ਆਪਣਾ ਸੰਤੁਲਨ ਗਵਾ ਬੈਠਾ ਅਤੇ ਉਹ ਵੀ ਸੜਕ ਕੰਢੇ ਰੁੱਖਾਂ ਨਾਲ ਜਾ ਟਕਰਾਇਆ। ਜ਼ਿਕਰਯੋਗ ਹੈ ਕਿ ਇਸ ਸੜਕ ਹਾਦਸੇ ਦੇ ਦੌਰਾਨ ਗੱਡੀ ਦੇ ਵੀ ਪਰਖੱਚੇ ਉੱਡ ਗਏ। ਗੱਡੀ ਦਾ ਇੰਜਣ ਕਿਤੇ ਅਤੇ ਬਾਕੀ ਗੱਡੀ ਕਿਤੇ ਹੋਰ ਨਜ਼ਰ ਆਈ ਹੈ। ਚਸ਼ਮਦੀਦਾਂ ਦੀ ਮੰਨੀਏ ਤਾਂ ਗੱਡੀ ਚਾਲਕ ਬੇਹੱਦ ਤੇਜ਼ ਰਫ਼ਤਾਰ ਦੇ ਨਾਲ ਗੱਡੀ ਚਲਾ ਰਿਹਾ ਸੀ, ਜਿਸ ਵਿੱਚ ਸੜਕ ਕੰਢੇ ਖੜ੍ਹੇ ਨੌਜਵਾਨ ਜੁਗਰਾਜ ਸਿੰਘ ਪੁੱਤਰ ਗੁਰਬਚਨ ਸਿੰਘ ਵਾਸੀ ਪਿੰਡ ਤੋਤੀ ਨੂੰ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਇਹ ਭਿਆਨਕ ਸੜਕ ਹਾਦਸਾ ਵਾਪਰ ਗਿਆ। ਹਾਦਸੇ 'ਚ ਜੁਗਰਾਜ ਸਿੰਘ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ। ਮਾਮਲੇ ਨੂੰ ਲੈ ਕੇ ਥਾਣਾ SULTANPURLODHI ਦੀ ਪੁਲਿਸ ਮੌਕੇ ਤੇ ਪਹੁੰਚੀ ਹੈ ਅਤੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਆਰੰਭ ਦਿੱਤੀ ਗਈ ਹੈ। ਹਾਲਾਂਕਿ ਗੱਡੀ ਚਾਲਕ ਨੂੰ ਸਿਵਲ ਹਸਪਤਾਲ SULTANPURLODHI ਵਿਖੇ ਪਹੁੰਚਾਇਆ ਗਿਆ, ਪਰ ਇਲਾਜ ਦੌਰਾਨ ਗੱਡੀ ਚਾਲਕ ਦੀ ਵੀ ਮੌਤ ਹੋ ਗਈ। ਹਾਲਾਂਕਿ ਫਿਲਹਾਲ ਗੱਡੀ ਚਾਲਕ ਦੀ ਅਜੇ ਸ਼ਨਾਖਤ ਨਹੀਂ ਹੋ ਸਕੀ।
ਇਹ ਜੀ ਭਾਜੀ ਗੱਡੀ ਆ ਬਹੁਤ ਤੇਜ਼ ਆਉਂਦਾ ਸੀਗਾ, ਬਹੁਤ ਜ਼ਿਆਦਾ, ਅੰਦਾਜ਼ਾ ਲਾਇਆ ਜਾਂਦਾ ਵੀ ਸ਼ਾਇਦ ਡੇਢ ਸੌ ਤੇ ਹੋਊ। ਅਸੀਂ ਮਗਰੇ ਇਹਦੇ ਸਕੂਟਰੀ ਤੇ ਆ ਰਹੇ ਸੀਗੇ ਤੇ ਗੱਡੀ ਅੰਧਾ ਧੁੰਦ ਸੀ ਗੱਡੀ ਇਹਦੀ। ਹਾਂ,
ਕਿੱਥੇ ਕੋ ਹੋਇਆ ਐਕਸੀਡੈਂਟ?
ਇਹ ਫਾਟਕ ਜਿਹੜਾ ਚੱਕ ਵਾਲਾ ਤਾਜਪੁਰ ਨੂੰ ਜਾਂਦਾ ਨਾ, ਉਦੋਂ ਤੋਂ ਡਡਵਿੰਡੀ ਵੱਲ ਨੂੰ ਕਿੱਲੇ ਕਿਤੇ ਹੋਇਆ ਇਹ, ਲਗਭਗ ਕਿੱਲੇ ਦੀ ਵਾਰ ਤੇ। ਨਾਲ ਪੁਰਾਣਾ ਪੰਪ ਅਸਾਰ ਪੰਪ ਬੰਦ ਹੋ ਗਿਆ, ਉਹ ਬੰਦ ਪਿਆ ਹੁਣ ਲਾ- ਗਾੜੀ ਪੈਲਸ ਸਾਹਿਬ ਪੈਟਰੋਲ ਪੰਪ ਬੰਦ ਹੋ ਗਿਆ ਸਾਰ, ਉਹਦੇ ਲਾਗੇ ਹੋਇਆ ਜੀ ਇਹ। ਹਾਂਜੀ, ਇਹ ਗੱਡੀ ਆ ਉਧਰੋਂ ਆਇਆ ਸੁਲਤਾਨਪੁਰ ਵਾਲੇ ਬੰਨਿਓ।
ਤੇ ਗੱਡੀ ਵਾਲਾ ਕਿੱਧਰੋਂ ਕਿੱਧਰ ਜਾ ਰਿਹਾ ਸੀ? ਅੱਛਾ ਜੀ।
ਅਸੀਂ ਤੇ ਇੱਥੇ ਪਾਰਕ ਤੋਂ ਕੋਈ ਤਕਰੀਬਨ ਕਿੱਲਾ ਕੁ ਪਿੱਛੇ ਦੇਖਿਆ ਵੀ ਬਹੁਤ ਤੇਜ਼ ਕੋਲ ਦੀ ਲੰਘਿਆ ਵਾ। ਤੇ
ਤੇ ਜਿਹਦੇ ਵਿੱਚ ਟਕਰਾਇਆ ਉਹ ਬੰਦਾ ਕਿੱਥੇ ਸੀ ਜੀ?
ਉਹ ਉਹ ਪਰੇ ਖੜਾ ਸੀਗਾ।
ਅੱਛਾ ਜੀ।
ਹਾਂਜੀ, ਇਹ ਨਹੀਂ ਪਤਾ ਵੀ ਖਰਬੂਜੇ ਲੈਂਦਾ ਸੀ ਕਿ ਵੇਚਦਾ ਸੀ, ਇਹ ਨਹੀਂ ਪੱਕਾ ਪਤਾ। ਉਹ ਰੇਹੜੀ ਦੇ ਲਾਗੇ ਖੜਾ ਸੀਗਾ।
ਅਸੀਂ ਟੱਕਰ ਦੇਖੀ ਆ, ਇੰਜਨ ਕਿਤੇ ਪਿਆ, ਉਹਦੀ ਲੱਤ
ਹਾਂ, ਤੇਜ਼ ਬਹੁਤ ਸੀ ਗੱਡੀ, ਗੱਡੀ ਬਹੁਤ ਤੇਜ਼ ਸੀਗੀ।
ਉਹਦੀ ਲੱਤ ਵੀ ਕਹਿੰਦੇ ਬਹੁਤ ਉੱਡੀ।
ਬਹੁਤ ਗੱਡੀ ਬਹੁਤ ਤੇਜ਼ ਸੀਗੀ ਜੀ, ਬਹੁਤ ਗੱਡੀ ਤੇਜ਼ ਸੀਗੀ। ਅੰਦਾਜ਼ਾ ਲਾ ਵੀ ਘੱਟੋ ਘੱਟ ਡੇਢ ਸੌ ਤੋਂ ਥੱਲੇ ਨਹੀਂ ਹੋ ਸਕਦੀ ਗੱਡੀ, ਇੰਨੀ ਤੇਜ਼ ਸੀਗੀ।
ਉਹ ਉਹਦੀ ਨੌਜਵਾਨ ਦੀ ਮੌਤ ਹੋ ਗਈ ਸੀ।
ਹਾਂਜੀ, ਗੱਡੀ ਦਾ ਵੀ ਸ਼ਾਇਦ ਹੋ ਸਕਦਾ ਖਨੀ ਖਤਮ ਹੀ, ਉਹਦਾ ਵੀ ਬਹੁਤ ਬੁਰਾ ਹਾਲ ਸੀਗਾ। ਬਹੁਤ ਬਹੁਤ ਜ਼ਿਆਦਾ ਅੰਧਾ ਧੁੰਦ ਗੱਡੀ ਤੇਜ਼ ਵੱਜੀ ਆ।
ਕੀ ਹਾਦਸਾ ਹੋਇਆ?
ਜੱਗਾ ਮੇਰਾ ਜੀ, ਹਾਦਸਾ ਏਦਾਂ ਹੋਇਆ, ਰੇਹੜੀ ਦੇ ਕੋਲ ਖੜਾ ਸੀ ਆਪਦੇ ਕੱਚੀ ਅਹ, ਚਿੱਟੀ ਲਕੀਰ ਤੋਂ ਸਾਈਡ ਤੇ ਇੱਕ ਲੱਤ ਕੀਤੀ ਸੀ ਏਦਾਂ, ਉੱਥੋਂ ਗੱਡੀ ਚੁੱਕ ਲਈ, ਗੱਡੀ ਘੱਟੋ ਘੱਟ ਦੋ ਸੌ ਦੀ ਸਪੀਡ ਤੇ ਜਾਂਦੀ ਸੀ, ਦੋ ਸੌ ਤੋਂ ਵੀ ਇੰਨੀ ਸਪੀਡ ਤੇ ਆਉਂਦੀ ਸੀ। ਹਾਂਜੀ, ਟੱਕਰ ਮਾਰੀ, ਚੁੱਕੀ ਗੱਡੀ ਨਾਲ ਲੈ ਆਈ ਏ।
ਗੱਡੀ ਨੇ ਟੱਕਰ ਮਾਰੀ?
ਰੇਹੜੀ ਦਾ ਕੁੰਡਾ ਵੀ ਨਾਲ ਤੋੜ ਤੋੜ ਕੇ, ਪਹਿਲਾਂ ਗੱਡੀ ਦਾ ਕੁੰਡਾ ਤੋੜਿਆ, ਨਾਲ ਖੜਾ ਸੀ, ਨਾਲ ਚੁੱਕ ਕੇ ਲੈ ਆਈ ਗੱਡੀ।
ਇਹ ਕੀ ਕਰ ਰਿਹਾ ਸੀ ਸੜਕ ਕਿਨਾਰੇ?
ਇਹ ਸੜਕ ਨਾਲ ਦੁਕਾਨ ਦੀ ਲੱਗੀ, ਮੈਨੂੰ ਕਹਿਣ ਲੱਗਾ ਸੀ ਮੇਰੇ ਵੀ ਖਰਬੂਜੇ ਪਾ ਲਈ ਉੱਥੋਂ, ਤੇ ਮੈਂ ਕਿਹਾ ਚੱਲ ਕੁਆਂਟਲ ਤੇਰੇ ਵੀ ਪਾ ਲਿਆਵਾਂ, ਕਿਸੇ ਦੇ ਘਰੋਂ ਪਾਉਣੇ ਸੀ। ਆਹ ਗੱਲ ਹੀ ਬਾਤ ਹੈ। ਉਹਨੇ ਜਿਹਨੂੰ ਗੱਡੀ ਪਾ ਇਹ ਆਂਦਾ ਮੁੜ ਜਾਣਾ, ਚੱਲ ਮੁੜਿਆ ਵੀ ਨਹੀਂ, ਅਜੇ ਉੱਥੇ ਹੀ ਖੜਾ ਗੱਲ ਕਰਦਾ, ਉਹਨੇ ਗੱਡੀ ਚੁੱਕ ਕੇ ਇੱਥੇ ਲੈ ਆਈ।
ਕੀ ਨਾਮ ਕੀ ਸੀ ਮਰਨ ਵਾਲੇ ਦਾ?
ਜੋਗਾ ਸਿੰਘ।
ਕਿੱਥੋਂ ਦਾ ਰਹਿਣ ਵਾਲਾ ਸੀ?
ਹਾਂਜੀ, ਉਹਦਾ ਨਾਂ ਗੁਰਬਚਨ ਸਿੰਘ।
ਉਹਦਾ ਨਾਂ ਗੁਰਬਚਨ ਸਿੰਘ, ਕਿੱਥੋਂ ਦਾ ਰਹਿਣ ਵਾਲਾ ਸੀ?
ਪਿੰਡ ਤੋਤੀ। ਹਾਂਜੀ।
ਉਹਨਾਂ ਦੀ ਮੌਤ ਹੋ ਗਈ?
ਹਾਂਜੀ, ਮੌਤ ਹੋ ਗਈ ਜੀ।
ਤੁਸੀਂ ਦੇਖਿਆ ਇਹ ਹਾਦਸਾ ਕਦੋਂ ਭਿਆਨਕ?
ਮੌਕੇ ਤੇ। ਉਹ ਮੈਂ ਨਹੀਂ ਗੱਡੀ ਵਾਲਾ, ਮੈਂ ਸਾਫਾ ਸੁਬਾ ਦੇ ਉੱਤੇ ਪਾਇਆ, ਉਹ ਜਦੋਂ ਸਾਫਾ ਪਾਇਆ ਸਿਰੋਂ ਲਾਹ ਕੇ ਸਗੋਂ
ਉਹ ਤੇ ਸਾਰਾ ਸਾਰਾ ਸਰੀਰ ਇੱਥੋਂ ਵੱਢਿਆ ਗਿਆ।
ਨੰਗਨ ਹੋ ਗਿਆ ਸੀ ਸਾਰਾ ਹੀ। ਹਾਂਜੀ।
ਐਕਸੀਡੈਂਟ ਦਾ ਮਾਮਲਾ ਸਾਹਮਣੇ ਆਇਆ ਹੈ, ਕਿੱਥੇ ਦੀ ਘਟਨਾ ਹੈ ਤੇ ਕੀ ਇਹ ਪੂਰਾ ਮਾਮਲਾ?
ਕਪੂਰਥਲਾ ਮਾਰਗ ਪਿੰਡ ਡਡਵਿੰਡੀ ਦੇ ਕੋਲ ਇੱਕ ਰੋਡ ਸਾਈਡ ਐਕਸੀਡੈਂਟ ਵਾਪਰਿਆ, ਜਿਹਦੇ ਵਿੱਚ ਦੋ ਨੌਜਵਾਨ, ਇੱਕ ਇੱਕ ਨੂੰ ਪੂਰੀ ਇੱਕ ਨੂੰ ਸੜਕ ਸੁਰੱਖਿਆ ਫੋਰਸ ਤਕਰੀਬਨ ਸਾਢੇ ਛੇ ਵਜੇ ਸ਼ਾਮ ਦੇ ਸਿਵਲ ਹਸਪੀਟਲ ਸੁਲਤਾਨਪੁਰ 'ਚ ਲੈ ਕੇ ਆਂਦੀ ਹੈ, ਜਿਸ ਦੀ ਹਾਲਤ ਨਾਜ਼ੁਕ ਸੀ। ਉਸ ਦੀ ਇਲਾਜ ਦੌਰਾਨ ਮੌਤ ਹੋ ਜਾਂਦੀ ਹੈ।
ਹੁੰਦੀ ਹੈ ਜੀ।
ਦੂਸਰੇ ਦੀ ਬੋਡੀ ਸੱਤ ਵਜੇ ਅ, ਇੱਥੇ ਸਿਵਲ ਹਸਪੀਟਲ ਲੈ ਕੇ ਆਂਦੀ, ਜਿਸ ਦੀ ਪਛਾਣ ਕਰ ਦਿੱਤੀ ਗਈ ਹੈ। ਪਹਿਲੀ ਦੀ ਬੋਡੀ ਦੀ ਪਛਾਣ ਹਲੇ ਨਹੀਂ ਹੋਈ ਹੈ। ਦੋਵਾਂ ਦੀ ਬੋਡੀ ਅਸੀਂ ਮੋਰਚਰੀ 'ਚ ਰੱਖ ਦਿੱਤੀ ਗਈ।
ਕੁੱਲ ਕਿੰਨੇ ਨੌਜਵਾਨਾਂ ਦੀ ਮੌਤ ਹੋਈ ਹੈ?
ਦੋ ਨੌਜਵਾਨਾਂ ਦੀ ਮੌਤ ਹੋਈ ਹੈ।
ਹੁਣ ਕੀ ਕਾਰਵਾਈ ਤੁਹਾਡੀ?
ਕਾਰਵਾਈ ਅਸੀਂ ਪੁਲਿਸ ਨੂੰ ਇਹਦਾ ਅ, ਇਹਦੀ ਇਨਫੋਰਮੇਸ਼ਨ ਦੇ ਦਿੱਤੀ ਗਈ ਹੈ।
ਵਾਪਰਿਆ ਤੇ ਕੀ ਪੂਰਾ ਮਾਮਲਾ ਜੀ?
ਇਹ ਡਡਵਿੰਡੀ ਫਾਟਕਾਂ ਤੇ ਸੀਗਾ ਜੀ ਤੇ ਰੇਹੜੀ ਕੋਈ ਖੜੀ ਸੀ ਲਾਗੇ ਦਵਾਣੇ ਵਾਲੀ, ਉੱਥੇ ਖੜਾ ਸੀਗਾ। ਇੱਧਰੋਂ ਕੋਈ ਕਾਰ ਆਈ ਸਵਿਫਟ ਜੀ ਸੁਲਤਾਨਪੁਰ ਸਾਈਡ ਤੋਂ, ਉਹ ਬੜੀ ਤੇਜ਼ੀ ਰਫ਼ਤਾਰ ਨਾਲ ਆਈ ਆ, ਉਹ ਆ ਕੇ ਰੇਹੜੀ ਵਾਲੇ ਦੇ ਨਾਲ ਟਕਰਾ ਗਈ ਆ ਜੀ। ਜਿਹੜਾ ਰੇਹੜੀ ਤੇ ਲਾ ਕੇ ਖੜਾ ਸੀਗਾ ਜੀ ਵਿਅਕਤੀ, ਉਹਦੀ ਡੈਥ ਹੋ ਗਈ ਆ ਜੀ। ਕਾਰ ਵਾਲਾ ਜਿਹੜਾ ਗੰਭੀਰ ਜ਼ਖਮੀ, ਉਹਨੂੰ ਸੁਲਤਾਨਪੁਰ ਜਿਹੜੇ ਉਹ ਲੈ ਗਏ ਆ ਜੀ। ਜਿਹਦੀ ਡੈਥ ਹੋਈ ਆ ਉਹ ਤੋਤੀ ਦਾ ਆ।
ਤੇ ਇਹ ਕਰਦਾ ਕੀ ਸੀ ਇੱਥੇ ਜੀ?
ਇਹ ਦਵਾਣੇ ਲਾ ਕੇ ਬੈਠਾ ਜੀ ਸਾਈਡ ਤੇ।